ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਆ ਮੂੰਗੀ ਦੀ ਫਸਲ ਦੇ ਵਿੱਚ, ਸੋਇਆਬੀਨ ਦੀ ਫਸਲ ਦੇ ਵਿੱਚ, ਮੂੰਗਫਲੀ ਦੀ ਫਸਲ ਦੇ ਵਿੱਚ, ਮਤਲਬ ਚੌੜੇ ਪੱਤੇ ਵਾਲੀਆਂ ਜਿਹੜੀਆਂ ਫਸਲਾਂ ਨੇ ਅਤੇ ਖਾਸ ਤੌਰ 'ਤੇ ਇਹਨਾਂ ਫਸਲਾਂ ਵਾਸਤੇ ਇਹ ਟੈਕਨੀਕਲ ਰਿਕਮੈਂਡਡ ਹੈਗਾ। ਘਾਹ ਵਾਲੇ, ਚੌੜੀ ਪੱਤੀ ਵਾਲੇ ਨਦੀਨ ਅਤੇ ਮੋਥੇ ਦਾ ਖਾਤਮਾ, ਕਿਉਂਕਿ ਮੂੰਗੀ ਦੀ ਫਸਲ ਕਾਫੀ ਕਿਸਾਨ ਵੀਰ ਬੀਜਦੇ ਆ ਅਤੇ ਨਦੀਨਾਂ ਦੇ ਕੰਟਰੋਲ ਵਿੱਚ ਕਾਫੀ ਸਮੱਸਿਆ ਕਿਸਾਨ ਵੀਰਾਂ ਨੂੰ ਆਉਂਦੀ ਸੀ। ਖਾਸ ਤੌਰ 'ਤੇ ਜਿਹੜੇ ਮੋਥੇ ਵੱਖ ਵੱਖ ਕਿਸਮ ਦੇ, ਸਾਈਪਰਸ ਡਿਫੋਰਮਸ ਖਾਸ ਤੌਰ 'ਤੇ ਜਿਹੜਾ ਸੀਜ਼ਨਲ ਮੋਥਾ ਹੁੰਦਾ, ਝੋਨੇ ਦੇ ਵਿੱਚ ਵੀ ਇਹ ਕਾਫੀ ਹੋ ਜਾਂਦੇ ਆ, ਅਤੇ ਚੌੜੀ ਪੱਤੀ ਵਾਲੇ ਨਦੀਨ, ਕਿਉਂਕਿ ਇਹ ਚੌੜੀ ਪੱਤੀ ਵਾਲੀ ਫਸਲ ਹੈ ਅਤੇ ਟੂ ਫੋਰ ਡੀ ਇਹਦੇ ਵਿੱਚ ਸਪਰੇਅ ਨਹੀਂ ਹੋ ਸਕਦੀ, ਕਿਉਂਕਿ ਘਾਹ ਵਾਲੀਆਂ ਜਿਹੜੇ ਫਸਲਾਂ ਨੇ ਜਿਹੜੀਆਂ ਗ੍ਰੈਮਨੀ ਫੈਮਿਲੀ ਨੂੰ ਬਿਲੋਂਗ ਕਰਦੀਆਂ, ਜਿਵੇਂ ਝੋਨਾ ਹੋ ਗਿਆ, ਕਣਕ ਹੋ ਗਈ, ਉਹਦੇ ਵਿੱਚ ਤਾਂ ਆਪਾਂ ਟੂ ਫੋਰ ਡੀ ਸਪਰੇਅ ਕਰ ਦਿੰਦੇ ਚੌੜੀ ਪੱਤੀ ਵਾਲੇ ਨਦੀਨਾਂ ਵਾਸਤੇ, ਇਹਦੇ ਵਿੱਚ ਨਹੀਂ ਆਪਾਂ ਕਰ ਸਕਦੇ। ਤਾਂ ਇਹਦੇ ਵਿੱਚ ਜਿਹੜਾ ਟੈਕਨੀਕਲ ਹੈ, ਤੁਸੀਂ ਬਹੁਤ ਵਧੀਆ ਤਰੀਕੇ ਮੂੰਗੀ ਦੀ ਫਸਲ ਦੇ ਵਿੱਚ ਨਦੀਨਾਂ ਨੂੰ ਕੰਟਰੋਲ ਕਰ ਸਕਦੇ। ਅਮੇਜ ਥਾਪਾਇਰ ਜਿਹੜਾ ਟੈਕਨੀਕਲ ਹੈ, ਅਮੇਜ ਥਾਪਾਇਰ ਦਸ ਐਸ ਐਲ, ਤਿੰਨ ਸੌ ਮਿਲੀਲੀਟਰ ਵੀਹ ਤੋਂ ਪੱਚੀ ਦਿਨ 'ਤੇ ਬਿਜਾਈ ਤੋਂ ਡੇਢ ਸੌ ਲੀਟਰ ਪਾਣੀ ਦੇ ਵਿੱਚ ਤੁਸੀਂ ਮੂੰਗੀ ਦੀ ਫਸਲ ਦੇ ਵਿੱਚ ਸਪਰੇਅ ਕਰ ਦੇਣੀ ਹੈ, ਹੱਥ ਵਾਲੇ ਪੰਪ ਨਾਲ ਜਾਂ ਬੈਟਰੀ ਵਾਲੇ ਪੰਪ ਨਾਲ, ਫਲੈਟ ਫੈਨ ਨੋਜ਼ਲ ਲਾ ਕੇ, ਕੱਟ ਵਾਲੀ ਨੋਜ਼ਲ ਲਾ ਕੇ ਡੇਢ ਸੌ ਲੀਟਰ ਪਾਣੀ ਨਾਲ ਵੀਹ ਤੋਂ ਪੱਚੀ ਦਿਨ 'ਤੇ ਸਪਰੇਅ ਕਰ ਦੇਣੀ। ਖਾਸ ਖਿਆਲ ਇਹ ਰੱਖਣਾ, ਜੇ ਖੇਤ ਬਹੁਤ ਜ਼ਿਆਦਾ ਖੁਸ਼ਕ ਹੈ ਤਾਂ ਫਿਰ ਆਪਾਂ ਪਾਣੀ ਲਾ ਕੇ ਸਪਰੇਅ ਕਰਨੀ ਆ। ਖੇਤ ਦੇ ਵਿੱਚ ਵੱਤਰ ਪ੍ਰੋਪਰ ਹੋਣੀ ਚਾਹੀਦੀ ਹੈ। ਘਾਹ ਵਾਲੇ, ਚੌੜੀ ਪੱਤੀ ਵਾਲੇ, ਮੋਥਾ, ਸਾਰੇ ਨਦੀਨਾਂ ਦਾ ਕੰਟਰੋਲ ਤੁਹਾਨੂੰ ਮੂੰਗੀ ਦੀ ਫਸਲ ਦੇ ਵਿੱਚ ਇਸ ਇੱਕ ਸਪਰੇਅ ਦੇ ਨਾਲ ਮਿਲ ਜੂਗਾ। ਅਮੇਜ ਥਪਾਇਆ ਅਮੇਜ ਥਪਾਇਰ ਦਸ ਐਸ ਐਲ, ਤੁਸੀਂ ਪਰਸੂਟ ਦੇ ਨਾਂ 'ਤੇ ਜਿਹੜਾ ਹੈਗਾ ਆਮ ਤੌਰ 'ਤੇ ਕਿਸਾਨ ਵੀਰ ਹੋ ਸਕਦਾ ਇਹਨੂੰ ਜਾਣਦੇ ਹੋਣ, ਬ੍ਰੈਂਡ ਨੇਮ ਆਉਂਦਾ ਪਰਸੂਟ, ਅਤੇ ਟੈਕਨੀਕਲ ਹੈਗਾ ਅਮੇਜ ਥਪਾਇਰ ਦਸ ਐਸ ਐਲ, ਤਿੰਨ ਸੌ ਮਿਲੀਲੀਟਰ ਡੇਢ ਸੌ ਲੀਟਰ ਪਾਣੀ ਦੇ ਵਿੱਚ। ਨਦੀਨਾਂ ਦਾ ਕੰਟਰੋਲ ਤੁਸੀਂ ਗੋਡੀ ਨਾਲ ਵੀ ਕਰ ਸਕਦੇ ਆ। ਬਿਜਾਈ ਤੋਂ ਪੱਚੀ ਤੀਹ ਦਿਨ 'ਤੇ ਤੁਸੀਂ ਗੋਡੀ ਕਰੋ ਅਤੇ ਦੋ ਕੁ ਹਫ਼ਤੇ 'ਤੇ ਫਿਰ ਦੁਆ ਦੁਬਾਰਾ ਗੋਡੀ ਕਰ ਦਿਓ, ਦੋ ਗੋਡੀਆਂ, ਜਾਂ ਫਿਰ ਇਹ ਸਪਰੇਅ ਕਰ ਸਕਦੇ, ਉਹ ਤੁਹਾਡੀ ਮਰਜ਼ੀ ਆ। ਵੈਸੇ ਗੋਡੀ ਕਰੋ ਤਾਂ ਬਹੁਤ ਵਧੀਆ ਰਹਿੰਦਾ, ਫਸਲ ਵੱਧਦੀ ਫੁੱਲਦੀ ਵੀ ਜ਼ਿਆਦਾ, ਪਰ ਜੇ ਤੁਹਾਡੇ ਕੋਲੇ ਰਕਬਾ ਜ਼ਿਆਦਾ ਆ ਤਾਂ ਫਿਰ ਤੁਸੀਂ ਜਿਹੜੀ ਹੈਗੀ ਹੈ ਇਹ ਟੈਕਨੀਕਲ ਦੀ ਵਰਤੋਂ ਕਰਕੇ ਜਿਹੜੀ ਹੈਗੀ ਆ ਰੋਕਥਾਮ ਕਰ ਸਕਦੇ ਆ, ਕਿਸੇ ਕਿਸਮ ਦਾ ਜਿਹੜਾ ਫਸਲ ਦਾ ਨੁਕਸਾਨ ਨਹੀਂ ਹੋਊਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।